ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਹੀ ਨਵੇਂ ਵਲੌਗ 'ਚ। ਤੇ ਦੋਸਤੋ, ਸਵੇਰ ਦਾ ਗਿਆਰਾਂ ਕੁ ਵਜੇ ਦਾ ਟਾਈਮ ਹੋ ਚੁੱਕਿਆ ਹੈ ਤੇ ਅੱਜ ਵਾਹਿਗੁਰੂ ਜੀ ਦੀ ਕਿਰਪਾ ਨਾਲ ਬਹੁਤ ਸੋਹਣਾ ਦਿਨ ਨਿਕਲਿਆ, ਧੁੱਪ ਨਿਕਲ ਆਈ ਹੈ, ਦੇਖ ਸਕਦੇ ਹੋ ਤੁਸੀਂ। ਤੇ ਕਿਉਂਕਿ ਕਈ ਦਿਨ ਹੋ ਗਏ ਸੀ ਮੌਸਮ ਠੰਡਾ ਠੰਡਾ ਹੀ, ਠੰਡ ਜੀ ਬਹੁਤ ਹੀ, ਧੁੰਦ ਵਾਲੇ ਦਿਨ ਸੀ ਤੇ ਨਾਲੇ ਕੱਲ੍ਹ ਮੀਂਹ ਵੀ ਪਿਆ ਹੈ, ਸਾਰਾ ਦਿਨ ਪੈਂਦਾ ਰਿਹਾ। ਤੇ ਅੱਜ ਬਹੁਤ ਹੀ ਵਧੀਆ ਦਿਨ ਨਿਕਲਿਆ ਤੇ ਬਹੁਤ ਚੰਗਾ ਲੱਗ ਰਿਹਾ ਹੈ। ਤੇ ਤੁਸੀਂ ਅਸਮਾਨ 'ਤੇ ਦੇਖ ਸਕਦੇ ਹੋ ਦੋਸਤੋ, ਚੀਲਾਂ ਉੱਡ ਰਹੀਆਂ ਨੇ, ਬਹੁਤ ਹੀ ਪਿਆਰਾ ਵਿਊ ਲੱਗ ਰਿਹਾ ਹੈ। ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਦਾ। ਆ ਇਹਨਾਂ ਦਿਨਾਂ ਦੇ ਵਿੱਚ ਨਾ ਇੱਦਾਂ ਹੀ ਉੱਡਦੀਆਂ ਰਹਿੰਦੀਆਂ ਚੀਲਾਂ, ਬਹੁਤ ਜ਼ਿਆਦਾ, ਬਹੁਤ ਉੱਤੇ ਹੈ ਤਾਂ ਕਰਕੇ ਥੋੜ੍ਹਾ ਦੂਰੋਂ ਦਿਖ ਰਿਹਾ ਹੈ ਤੇ ਬਹੁਤ ਘੈਂਟ ਲੱਗਦਾ ਪਿਆ ਹੈ ਤੇ ਇੱਦਾਂ ਜੀਅ ਕਰਦਾ ਦੇਖੀ ਜਾਈਏ। ਤੇ ਮੋਟਰ ਚਲਾ ਦਿੱਤੀ ਆਪਾਂ, ਤੇ ਕਿਉਂਕਿ ਮੈਂ ਨਾ ਮੱਝਾਂ ਨੂੰ ਨਹਾਉਣ ਲੱਗਾ ਅੱਜ, ਕਾਫੀ ਦਿਨਾਂ ਬਾਅਦ ਧੁੱਪ ਨਿਕਲੀ, ਬੜੇ ਦਿਨ ਹੋ ਗਏ ਸੀ ਮੱਝਾਂ ਨੂੰ ਨਵਾਇਆ ਨਹੀਂ ਸੀ ਆਪਾਂ। ਤੇ ਮੈਂ ਸੋਚਿਆ ਚਲੋ ਅੱਜ ਧੁੱਪ ਨਿਕਲੀ ਸੋਹਣੀ ਤੇ ਵਧੀਆ ਨਵਾ ਦਿੰਦਾ ਏ। ਤੇ ਇੰਨੇ ਦਿਨ ਹੋ ਗਏ ਸੀ ਠੰਡ ਹੀ ਬੜੀ ਸੀ ਤੇ ਮੈਂ ਕਿਹਾ ਕੀ ਵਿਚਾਰੀਆਂ ਨੂੰ ਠੰਡ 'ਚ ਥੋੜ੍ਹਾ ਨਵਾਉਣਾ ਸੀ। ਤੇ ਆਪਾਂ ਇੱਥੇ ਬੰਨ੍ਹ ਕੇ ਮੱਝਾਂ ਨੂੰ ਨਵਾਉਂਦੇ ਹਾਂ, ਲਿਆਉਂਦੇ ਘਰੋਂ। ਤੇ ਮੇਰੇ ਡੈਡੀ ਜੀ ਨੇ ਪਾਣੀ ਪਿਆ ਦਿੱਤਾ ਸੀ ਬਾਹਰ ਬੰਨ੍ਹ 'ਤੇ ਹੀ, ਤੇ ਟਾਈਮ ਨਾਲ ਹੀ ਧੁੱਪ ਨਿਕਲੀ ਵਧੀਆ। ਤੇ ਮੈਂ ਕਿਹਾ ਮੈਂ ਬੱਤੀ ਉਡੀਕਣ ਦਿਆਂ ਸੀ ਬੜੇ ਚਿਰ ਦੀ, ਬੱਤੀ ਨੇ ਬੜਾ ਸਤਾਇਆ, ਬਹੁਤ ਲੇਟ ਹੋ ਅੱਜ ਆਈ ਹੈ ਤੇ ਮੇਰੇ ਵੀ ਕੰਮ ਲੇਟ ਹੋ ਜਾਣੇ ਹੁਣ। ਤੇ ਲੇਟ ਹੀ ਬੜੀ ਆਈ ਹੈ, ਗਿਆਰਾਂ ਕੁ ਵਜੇ ਆਈ, ਗਿਆਰਾਂ ਵੱਜ ਕੇ ਵੀ ਦਸ ਪੰਦਰਾਂ ਮਿੰਟ 'ਤੇ ਆਈ ਹੈ। ਤੇ ਮੈਂ ਕਿਹਾ ਹੁਣ ਨਵਾ ਦਾਂ, ਕਿਉਂਕਿ ਮੱਝਾਂ ਨੂੰ ਇੱਕ ਡੇਢ ਘੰਟਾ ਲੱਗ ਜਾਂਦਾ, ਇੰਨੇ ਦਿਨਾਂ ਬਾਅਦ ਨਵਾਉਣੀਆਂ ਤੇ ਕੂਚ ਕੂਚ ਕੇ ਨਵਾਉਣੀਆਂ ਪੈਣੀਆਂ। ਓਏ ਟੋਮੀ, ਲੇਟ ਰਹੀਆਂ ਮੱਝਾਂ, ਬਹੁਤ ਥੋੜ੍ਹਾ ਥੋੜ੍ਹਾ ਕੱਢਦੀ, ਨਵਾ ਦਿੰਦਾ ਮਾੜਾ ਮੋਟਾ, ਟਾਈਮ 'ਤੇ ਲੱਗਣਾ। ਚਲੋ ਨਵਾਵਾਂ ਤੁਹਾਨੂੰ। ਸੁੰਦਰੀ ਆ ਜਾ, ਹੈਂ, ਲਾਈ ਖਾਣ ਲੱਗੀ, ਇਹਦਾ ਨਾਮ ਸੁੰਦਰੀ ਹੈ, ਸੁੰਦਰੀ ਆ ਜਾ। ਲਓ ਜੀ, ਆਪਾਂ ਇੱਥੇ ਬੰਨ੍ਹ ਦਿੰਦੇ ਹਾਂ ਮੱਝਾਂ ਨੂੰ ਤੇ ਫਿਰ ਨਵਾਉਂਦੇ ਇਹਨਾਂ ਨੂੰ ਕੂਚ ਕੂਚ ਕੇ। ਮੈਂ ਬੋਰੀ ਲਿਆਉਣਾ ਹੈ ਗਿੱਲੀ ਕਰਕੇ, ਉਹੀ ਰਗੜੂੰਗਾ। ਤੇ ਲਓ ਜੀ, ਆਪਾਂ ਕਰ ਦਿੱਤੀ ਸ਼ੁਰੂਆਤ ਮੱਝਾਂ ਨੂੰ ਇਸ਼ਨਾਨ ਪਾਣੀ ਕਰਾਉਣ ਦੀ। ਤੇ ਇਹਦੇ ਨਾਲ ਆਪਾਂ ਪਹਿਲੇ ਪਾਣੀ ਪਾਵਾਂਗਾ ਉੱਤੇ, ਪਾਣੀ ਬਹੁਤ ਘੱਟ ਕੱਢਦੀ ਹੈ ਇੱਕ ਮੋਟਰ, ਇਹੀ ਦੁੱਖ ਹੈ। ਕਈ ਵਾਰੀ ਬਣਵਾ ਲਈ, ਹੁਣ ਲੱਗਦਾ ਨਵੀਂ ਲਿਆਉਣੀ ਪੈਣੀ, ਤਾਂ ਹੀ ਬਹੁਤ ਟਾਈਮ ਲੱਗ ਜਾਂਦਾ। ਇਸ ਦੇ ਨਾਲ ਆਪਾਂ ਕੂਚਾਂਗੇ ਚੰਗੀ ਤਰ੍ਹਾਂ। ਤੇ ਮੈਂ ਪਾ ਲਈ ਸੀ ਪੁਰਾਣੀ ਜਿਹੀ ਕਮੀਜ਼ ਪਾਟੀ ਜੀ, ਮੈਂ ਕਿਹਾ ਕੱਪੜੇ ਗੰਦੇ ਹੀ ਹੋਣੇ ਆ ਤੇ ਫਿਰ ਨਹਾ ਧੋ ਕੇ ਪਾਵਾਂਗੇ ਆਪਾਂ ਕੱਪੜੇ।
ਤੇ ਲਓ ਜੀ, ਡੰਗਰ ਨਵਾ ਕੇ ਬੰਨ੍ਹ ਦਿੱਤੇ ਆਪਾਂ, ਕੰਮ ਨਿਬੜਿਆ, ਸ਼ੁਕਰ ਹੈ ਰੱਬ ਦਾ।
ਮਾਮਾ ਕਿੱਥੇ ਗਏ ਸੀ? ਬੜੇ ਚਿਰ ਉਡੀਕਣ ਰੋਟੀ ਵਾਸਤੇ।
ਤੇ ਲਓ ਜੀ, ਡੰਗਰਾਂ ਨੂੰ ਨਵਾ ਦਿੱਤਾ ਏ ਤੇ ਬਹੁਤ ਟਾਈਮ ਲੱਗ ਗਿਆ। ਸਾਢੇ ਸਵਾ ਗਿਆਰਾਂ ਵਜੇ ਲੱਗਿਆ ਸੀ ਨਵਾਉਣ ਤੇ ਹੁਣ ਸਾਢੇ ਬਾਰਾਂ ਹੋ ਚੱਲੇ ਆ। ਯਾਰ ਹੰਭ ਜਾਂਦਾ ਬੰਦਾ, ਕਿਉਂਕਿ ਪਾਣੀ ਬਹੁਤ ਥੋੜ੍ਹਾ ਥੋੜ੍ਹਾ ਕੱਢਦੀ ਨਾ ਮੋਟਰ, ਤੇ ਨਾਲੇ ਮੱਝਾਂ ਨੂੰ ਕਾਫੀ ਦਿਨਾਂ ਬਾਅਦ ਨਵਾਇਆ ਤੇ ਉਹਨਾਂ ਨੂੰ ਕਾਫੀ ਕਰਨੇ ਪੈਂਦਾ ਏ, ਚੰਗੀ ਤਰ੍ਹਾਂ ਨਵਾਉਣੇ ਪੈਂਦਾ ਮਲ ਮਲ ਕੇ। ਤੇ ਹੁਣ ਮੈਂ ਕਿਹਾ ਪੈਪ ਇਕੱਠਾ ਕਰਕੇ ਰੱਖ ਹੀ ਦੇਵਾਂ ਤੇ ਚੁੱਕ ਲਾਂ ਬਾਲਟਾ ਬੁਲਟਾ। ਤੇ ਮੈਂ ਵੀ ਹੁਣ ਨਹਾ ਧੋ ਕੇ ਲੱਗਾ ਰੋਟੀ ਖਾਣ। ਰੋਟੀ ਨੂੰ ਵੀ ਬਹੁਤ ਟਾਈਮ ਹੋ ਗਿਆ ਅੱਜ। ਇੱਕ ਤਾਂ ਸਲੋਅ ਚੱਲਦੀ ਹੈ ਤੇ ਅੱਜ ਚਲੋ ਬੱਚੀ ਬੱਤੀ ਨਹੀਂ ਵਿੱਚ ਗਈ ਤੇ ਵਿੱਚੋਂ ਵਿੱਚ ਰੁਕ ਵੀ ਜਾਂਦੀ ਹੈ, ਦੋ ਤਿੰਨ ਵਾਰ ਤੇ ਰੁਕ ਜਾਂਦੀ ਕਿੰਨਾ ਚਿਰ। ਬੱਤੀ ਡਿੱਗਦਾ ਡਿੱਗਦਾ ਲੇਟ ਹੋ ਗਿਆ, ਨਹੀਂ ਤੇ ਮੈਂ ਟਾਈਮ ਨਾਲ ਹੀ ਨਵਾ ਦੇਣੀਆਂ ਸੀ ਮੱਝਾਂ। ਬੱਤੀ ਵੀ ਨਖਰੇ ਕਰਦੀ ਹੁੰਦੀ ਕਈ ਵਾਰੀ ਜਦੋਂ ਜ਼ਰੂਰਤ ਹੋਵੇ। ਲਓ ਜੀ, ਪੈਪ ਇਕੱਠਾ ਕਰਤਾ ਤੇ ਰੋਮਾ ਵੀ ਮੇਰੇ ਵੱਲ ਆ ਗਿਆ, ਕਹਿੰਦਾ ਨਾ ਕਿੱਥੇ ਬਿਜੀ ਅੱਜ, ਤੇ ਇੱਥੇ ਮੇਰੇ ਨਾਲ ਖੇਡਣ ਲੱਗ ਗਿਆ ਸੀ ਗਧਾ ਜਿਹਾ। ਰੋਮਾ ਚੱਲ ਨਿਕਲ, ਰੱਖਦਾ ਪੈਪ, ਚੱਲ। ਮੈਂ ਕਿਹਾ ਥੋੜ੍ਹੀ ਜਿਹੀ ਮਸਤੀ ਕਰ ਲਈ ਵਿਚਾਰੇ ਨਾਲ। ਚੱਲ ਪੈਪ ਰੱਖ ਦਈਏ, ਚੱਲ ਚਲੋ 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 ਪੈਪ ਰੱਖੀਏ, ਕੰਮ ਮੈਂ ਵੀ ਨਹਾਉਣਾ ਏ। ਲਓ ਜੀ, ਆਪਾਂ ਨਹਾ ਧੋ ਕੇ ਹੋ ਗਏ ਤਿਆਰ, ਪਰਨਾ ਪੁਰਨਾ ਬੰਨ੍ਹ ਲਿਆ, ਸਿਰ ਸੁਰ ਵਾਹ ਕੇ। ਬੜਾ ਇੱਕ ਹੀ ਵੱਜ ਗਿਆ ਅੱਜ ਤੇ ਰੋਟੀ ਨੂੰ ਵੀ, ਤੇ ਥਕਾਵਟ ਜਿਹੀ ਮਹਿਸੂਸ ਹੁੰਦੀ ਹੈ। ਤੇ ਹੁਣ ਜੀ ਕਰਨ ਦਿਆ ਬਸ ਧੁੱਪ ਸੇਕਣ ਨੂੰ ਤੇ ਆਰਾਮ ਕਰਨ ਨੂੰ ਰੋਟੀ ਖਾ ਕੇ। ਤੇ ਆਹ ਚੁੱਲ੍ਹੇ 'ਤੇ ਰੱਖਿਆ ਮੱਝ ਦਾ ਦਲੀਆ, ਸੂਣ ਵਾਲੀ ਮੱਝ ਦਾ, ਤੇ ਇੱਧਰ ਦੁੱਧ ਕਾੜਨੇ ਪਾਇਆ। ਧੁੱਪ ਤੇ ਚਲੋ ਵਧੀਆ ਨਿਕਲ ਆਈ ਅੱਜ। ਤੇ ਰੋਟੀ ਆ ਗਈ ਆਪਣੀ, ਤੇ ਅੱਜ ਚੌਲ ਹੈ, ਕੜ੍ਹੀ ਹੈ ਬੇਸਣ ਦੀ, ਤੇ ਨਾਲ ਦਹੀਂ ਹੈ ਲੂਣ ਮਿਰਚਾਂ ਵਾਲਾ ਤੇ ਮੂਲੀਆਂ। ਪਹਿਲੇ ਖਾ ਲਾਂ ਚੌਲ ਤੇ ਫਿਰ ਰੋਟੀ ਖਾਊਂਗਾ। ਹਾਂਜੀ, ਲੱਡੂ ਖਾ ਲਓ ਗਾਇਜ਼। ਹਾਂਜੀ, ਤੇ ਰੋਟੀ ਖਾ ਲਈ, ਮੈਂ ਇੱਥੇ ਕੁਰਸੀ ਡਾਹ ਲਈ, ਮੈਂ ਕਿਹਾ ਇੱਥੇ ਆ ਖੇਤਾਂ ਕੋਲ, ਸਬਜ਼ੀਆਂ ਕੋਲ ਸੇਕਦੇ ਹਾਂ ਧੁੱਪ ਥੋੜ੍ਹਾ ਚਿਰ। ਤੇ ਲੱਡੂ ਮਿਲ ਗਿਆ ਅੱਜ ਆਪਾਂ ਨੂੰ ਜੀ ਖਾਣ ਨੂੰ, ਕਿਉਂਕਿ ਸਾਡੇ ਆ ਪਿੰਡ ਚੋਂ ਆਏ ਆ ਕਿਸੇ ਦੀ ਜਿਵੇਂ ਲੋਹੜੀ ਆਈ ਪਹਿਲੀ, ਵਿਆਹ ਮੁੰਡੇ ਦਾ ਵਿਆਹ ਸੀ, ਵਿਆਹਿਆ ਮੁੰਡਾ ਤੇ ਉਹਦੀ ਪਹਿਲੀ ਲੋਹੜੀ ਆਈ ਹੈ, ਤੇ ਉਹਨਾਂ ਦੀ ਜਿਵੇਂ ਕੁੜੀ ਦੇ ਪੇਕੇ ਵੱਲੋਂ, ਤੇ ਉਹੀ ਖਾਣ ਲੱਗਾ ਮੈਂ ਲੱਡੂ। ਬੂੰਦੀ ਵਾਲਾ ਲੱਡੂ ਹੈ, ਬਹੁਤ ਸਵਾਦ ਹੁੰਦਾ, ਬਹੁਤ ਸਵਾਦ ਲੱਗਦਾ ਬੂੰਦੀ ਵਾਲਾ ਲੱਡੂ।
ਹਵਾ ਚੱਲ ਰਹੀ ਹਲਕੀ ਹਲਕੀ, ਸੂਰਜ ਤਿੱਖਾ ਨਿਕਲਿਆ ਅੱਜ। ਬੜੀ ਤਿੱਖੀ ਧੁੱਪ ਹੈ ਯਾਰ, ਘੜੀ ਨਹੀਂ ਬੈਠਾ ਜਾਣ ਦਿਆ। ਤੇ ਮੈਂ ਸੋਚਿਆ ਚਲੋ ਘੜੀ ਧੁੱਪ ਸੇਕਦੇ ਹਾਂ ਤੇ ਮੈਂ ਮੰਜੇ 'ਤੇ ਹੀ ਜਾਂਦਾ ਏ, ਉੱਧਰ ਛਾਵੇਂ ਲੰਮੇ ਪੈਂਦਾ, ਲੰਮੇ ਪੈਣ ਨੂੰ ਜੀ ਕਰਨ ਦਿਆ ਘੜੀ। ਤੇ ਹੁਣ ਡੇਢ ਕੁ ਵੱਜ ਗਿਆ ਤੇ ਦੋ ਕੁ ਵਜੇ, ਦੋ ਢਾਈ ਵਜੇ ਫਿਰ ਮੈਂ ਅੱਜ ਬਰਸੀਨ ਵੀ ਮੇਰਾ ਲੇਟ ਹੋ ਗਿਆ ਵੱਢਣਾ ਹੈ ਜੇ, ਨਹੀਂ ਮੈਂ ਟਾਈਮ ਨਾਲ ਵੱਢ ਦਿੰਦਾ ਹੁੰਦਾ ਥੋੜ੍ਹਾ, ਤੇ ਉਹ ਵੱਢੂੰਗਾ ਤੇ ਉਸ ਤੋਂ ਬਾਅਦ ਡੰਗਰਾਂ ਨੂੰ ਪੱਠੇ ਪੁੱਠੇ ਪਾਊਂਗਾ ਕੁਤਰ ਕੇ ਤੇ ਫਿਰ ਦੇਖਦੇ ਹਾਂ। ਤੇ ਹੁਣ ਮੈਂ ਥੋੜ੍ਹਾ ਜਿਹਾ ਰੈਸਟ ਕਰ ਲਾਂ ਬਸ, ਹੋਰ ਅੱਧਾ ਘੰਟਾ ਰੈਸਟ ਕਰ ਲਾਂ ਜੀ। ਹਾਂਜੀ, ਤੇ ਹੁਣ ਢਾਈ ਵੱਜ ਚੁੱਕੇ ਨੇ ਤੇ ਮੈਂ ਆ ਗਿਆ ਆਪਣੀ ਉਹੀ ਡਿਊਟੀ 'ਤੇ ਬਰਸੀਨ ਵੱਢਣ ਦੀ। ਤੇ ਤੇ ਅੱਜ ਵੈਸੇ ਵੈਸੇ ਮੈਂ ਟਾਈਮ ਨਾਲ ਵੱਢ ਲੈਂਦਾ ਹੁੰਦਾ ਗਿਆਰਾਂ ਬਾਰਾਂ ਵਜੇ ਦੇ ਵਿੱਚ। ਅੱਜ ਥੋੜ੍ਹਾ ਡੰਗਰ ਨਹਾਉਣ ਲੱਗਿਆ ਲੇਟ ਹੋ ਗਿਆ ਤੇ ਹੁਣ ਵੱਢ ਲੈਂਦਾ ਏ ਤੇ ਅੱਧਾ ਹੁਣ ਵੱਢ ਲੂੰਗਾ, ਕਿਉਂਕਿ ਤਿੰਨ ਕੁ ਵਜੇ ਆਪਾਂ ਪੱਠੇ ਪਾ ਕੇ ਡੰਗਰਾਂ ਨੂੰ ਬੰਨ੍ਹ ਦਿੰਦੇ ਹੁੰਦੇ ਸਾਢੇ ਤਿੰਨ ਕੁ ਵਜੇ ਤੱਕ ਅੰਦਰ, ਤੇ ਉਸ ਤੋਂ ਬਾਅਦ ਫਿਰ ਵੱਢ ਲੂੰਗਾ ਥੋੜ੍ਹਾ ਜਿਹੜਾ ਸਵੇਰ ਵਾਸਤੇ। ਧੁੱਪ ਵੀ ਬਹੁਤ ਤਿੱਖੀ ਤੇ ਮੈਂ ਫਿਰ ਅੰਦਰ ਥੋੜ੍ਹਾ ਚਿਰ ਪੈ ਗਿਆ, ਅਜੇ ਪਿਆ ਹੀ ਫਿਰ ਮੈਂ ਕਿਹਾ ਚਲੋ ਕੰਮ ਕਰਨਾ ਹੈ, ਕੰਮ ਦਾ ਟਾਈਮ ਆ ਗਿਆ, ਟਾਈਮ ਹੋ ਗਿਆ ਤੇ ਫਿਰ ਆਪਾਂ ਨਿਬੇੜ ਹੀ ਲਵਾਂ ਆਪਣਾ ਕੰਮ। ਤੇ ਅੱਜ ਮੈਂ ਪੱਲੀ ਵੀ ਧੋਤੀ ਹੈ, ਸਵੇਰੇ ਸਵੇਰੇ ਧੋ ਲਈ ਸੀ, ਮੈਂ ਕਿਹਾ ਧੁੱਪ ਨਿਕਲੀ ਹੈ ਤੇ ਸੁੱਕ ਜੂਗੀ, ਗੰਦੀ ਬੜੀ ਹੋਈ ਪਈ ਸੀ ਕੱਲ੍ਹ ਦੀ, ਕੱਪੜੇ ਲਪੇਟ ਦਿੰਦੀ ਸੀ। ਆਏ ਵਾਹਿਗੁਰੂ। ਚਲੋ ਆਪਾਂ ਵੱਢ ਲਈਏ ਪੱਠੇ, ਅੱਜ ਆਪਾਂ ਨੂੰ ਇੱਧਰੋਂ ਵੱਢਣਾ ਹੈ ਪੱਠੇ, ਆਹ ਕਿਆਰਾ ਸ਼ੁਰੂ ਕਰਨਾ ਹੈ। ਤੇ ਠੀਕ ਹੈ ਜੀ, ਫਿਰ ਮੈਂ ਵੱਢ ਲਾਂ ਪੱਠੇ। ਤੇ ਇਸ ਦੇ ਨਾਲ ਹੀ ਅੱਜ ਦੇ ਵਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ, ਬਹੁਤ ਲੰਮਾ ਹੋ ਜਾਂਦਾ ਵਲੌਗ। ਤੇ ਜੇ ਤੁਹਾਨੂੰ ਵਲੌਗ ਚੰਗਾ ਲੱਗਾ ਜੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਨਵੇਂ ਵਲੌਗ 'ਚ, ਲਵ you all. ਤੇ ਮੈਂ ਵੱਢ ਲਾਂ ਪੱਠੇ ਜੀ।